ਲਾਲ ਕਿਲਾ ਅੰਬਾਨੀਆਂ ਅਡਾਨੀਆਂ ਨੂੰ ਵੇਚਤਾ। ਜਿੱਦੇ ਪੰਦਰਾਂ ਅਗਸਤ ਤੇ ਛੱਬੀ ਜਨਵਰੀ ਦਾ ਸਮਾਗਮ ਹੁੰਦਾ, ਅੰਬਾਨੀਆਂ ਅਡਾਨੀਆਂ ਨੂੰ ਕਿਰਾਇਆ ਦਿੰਦੇ ਨੇ ਇਹ।
ਕੱਲਾ ਲਾਲ ਕਿਲਾ ਬਾਬਾ ਜੀ ਕਿਹੜਾ, ਮੈਨੂੰ ਲੱਗਦਾ ਏਅਰਪੋਰਟ ਵੀ ਵੇਚਿਆ ਹੋਇਆ।
ਏਅਰਪੋਰਟ ਵਿੱਚ ਸਾਰਾ
ਏਅਰਪੋਰਟ ਹੋ ਗਿਆ, ਰੇਲਾਂ ਰੇਲਾਂ ਦਾ ਵੀ
ਸਾਰਾ ਕੁਝ ਵੇਚਤਾ।
ਜੇ ਆਪਾਂ ਸਾਰੀਆਂ ਗੱਲਾਂ
ਇਹ ਐਮਐਸਪੀ ਕਿਉਂ ਨਹੀਂ ਦੇ ਰਿਹਾ? ਐਮਐਸਪੀ ਤਾਂ ਨਹੀਂ ਦੇ ਰਿਹਾ ਜੀ। ਚਲੋ ਹਰਿਆਣੇ ਤੇ ਪੰਜਾਬ ਤਾਂ ਐਮਐਸਪੀ ਹੈਗੀ, ਬਾਹਰਲੇ ਸੂਬਿਆਂ ਦੇ ਵਿੱਚ ਐਮਐਸਪੀ ਕਿਉਂ ਨਹੀਂ ਦਿੰਦਾ? ਯੂਪੀ, ਬਿਹਾਰ, ਰਾਜਸਥਾਨ 'ਚ ਉੱਥੇ ਅੰਬਾਨੀ ਅਡਾਨੀ ਦੇ ਸੈਲੋ ਨੇ। ਜੇ ਐਮਐਸਪੀ ਦੇਤੀ ਤਾਂ ਅੰਬਾਨੀ ਅਡਾਨੀ ਨੂੰ ਐਮਐਸਪੀ ਤੇ ਸਰਕਾਰੀ ਖਰੀਦ ਤੇ ਉਹਨੂੰ ਖਰੀਦਣਾ ਪਊ ਅਨਾਜ। ਇਹ ਤਾਂ ਉਹਨਾਂ ਦਾ ਯਾਰ ਆ, ਉਹਨਾਂ ਦਾ ਫਾਇਦਾ ਕਰਨਾ ਚਾਹੁੰਦਾ, ਕਿਸਾਨਾਂ ਨੂੰ ਤਾਂ ਇਹ ਮਾਰਦਾ ਹੈ।
ਮੈਂ ਇਹ ਗੱਲ ਕਹਿਣਾ ਚਾਹੁੰਦਾ ਜੀ, ਇਹ ਪੰਜਾਬ ਨਾਲ ਹੀ ਕਿਉਂ ਪੰਗੇ ਲੈਂਦਾ ਜਦੋਂ ਪੰਜਾਬ ਤੋਂ ਪੰਜਾਬ ਨਹੀਂ ਹਾਰ ਮੰਨਦਾ ਹੈਗਾ, ਪੰਜਾਬ ਜਿੱਤਦਾ ਹੈਗਾ।
ਪੰਜਾਬ ਦੇ ਵਿੱਚੋਂ ਇਹਦੇ
ਹਾਂਜੀ ਬਾਬਾ ਜੀ।
ਬਾਬਾ ਵੀ ਬਰਨਾਲੇ ਏਰੀਆ ਤੋਂ ਆਏ ਹੋਏ ਨੇਗੇ, ਆਪਣੇ ਏਰੀਆ ਦੇ ਨੇ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਪੁੱਛੋ ਸਵਾਲ।
ਬਾਬਾ ਜੀ, ਜੋ ਇੱਥੇ ਨੁਕਸਾਨ ਹੋਇਆ ਦੋ ਦਿਨਾਂ 'ਚ, ਇਹਦੀ ਆਪਣੇ ਸ਼ਬਦਾਂ 'ਚ ਕਿੱਦਾਂ ਨਿੰਦਿਆ ਕਰਦੇ ਹੋ ਤੁਸੀਂ? ਜਿਵੇਂ ਆਪਣੇ ਜਵਾਨ ਫੱਟੜ ਹੋਏ ਨੇ, ਇੱਕ ਸੌ ਚਾਲੀ ਤਕਰੀਬਨ ਜਵਾਨ ਆਪਣੇ ਫੱਟੜ ਹੋ ਗਏ, ਇੱਕ ਬੰਦਾ ਆਪਣਾ ਹਾਲਾਂਕਿ ਸ਼ਹੀਦ ਹੋ ਚੁੱਕਿਆ ਸ਼ੰਭੂ ਬਾਰਡਰ ਤੇ, ਤੇ ਉਹਦੇ ਲਈ ਤੁਸੀਂ ਦੋ ਸ਼ਬਦ ਬੋਲੋ।
ਹਾਂ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਪਹਿਲੀ ਗੱਲ ਤਾਂ ਇਹਨੂੰ ਗੂੰਗੀ ਬੋਲੀ ਸਰਕਾਰ ਨੂੰ ਇਹ ਨਹੀਂ ਪਤਾ ਵੀ ਇਹ ਦੇਸ਼ ਦਾ ਕਾਨੂੰਨ ਕੀ ਹੈ।
ਸਹੀ ਗੱਲ ਹੈ ਜੀ।
ਇਹ ਇੱਕ ਪੀਸਫੁਲ ਪ੍ਰੋਟੈਸਟ ਹੈ।
ਠੀਕ ਹੈ ਜੀ।
ਸਾਡੇ ਕਿਸਾਨ ਆਗੂਆਂ ਨੇ ਮੰਗ ਕਰੀ ਹੈ ਵੀ ਸਾਨੂੰ ਦਿੱਲੀ ਦੇ ਵਿੱਚ ਜੰਤਰ ਮੰਤਰ ਚੌਂਕ ਦੇ ਵਿੱਚ ਜਗ੍ਹਾ ਪ੍ਰੋਵਾਈਡ ਕਰਾਈ ਜਾਵੇ।
ਠੀਕ ਹੈ ਜੀ।
ਜਿੰਨੀਆਂ ਵੀ ਰੈਲੀਆਂ ਹੁੰਦੀਆਂ ਨੇ, ਜਿੰਨੇ ਵੀ ਧਰਨੇ ਲੱਗਦੇ ਨੇ, ਦਿੱਲੀ ਦੇ ਜੰਤਰ ਮੰਤਰ ਚੌਂਕ ਦੇ ਵਿੱਚ ਲੱਗਦੇ ਨੇ।
ਠੀਕ ਹੈ
ਹਾਂਜੀ।
ਉਹਨਾਂ ਨੂੰ ਕੀ ਤਕਲੀਫ ਹੈ ਜੰਤਰ ਮੰਤਰ ਦੇ ਵਿੱਚ ਜਗ੍ਹਾ ਦੇਣ ਦੀ?
ਸਹੀ ਗੱਲ ਹੈ ਜੀ।
ਇੱਥੇ ਵੀ ਅਸੀਂ ਬੈਠੇ ਹਾਂ, ਉੱਥੇ ਵੀ ਅਸੀਂ ਬੈਠਣਾ।
ਇਹ ਵੀ
ਪੀਸਫੁਲ ਪ੍ਰੋਟੈਸਟ ਆ ਉਹਦਾ।
ਠੀਕ ਹੈ ਜੀ।
ਮਰਜ਼ਾਦਾ 'ਚ ਰਹਿ ਕੇ, ਦਾਇਰੇ ਦੇ ਵਿੱਚ ਰਹਿ ਕੇ ਅਸੀਂ ਪੀਸਫੁਲ ਪ੍ਰੋਟੈਸਟ ਮੰਗਾਂ ਮੰਗਾਂ ਆਪਣੀਆਂ ਰੱਖ ਸਕਦੇ ਹਾਂ।
ਹੱਕ ਆ ਜੀ।
ਕਿਸਾਨਾਂ ਦਾ ਰਸਤਾ
ਅਧਿਕਾਰ ਹੈ ਜੀ, ਰਾਈਟ ਹੈ ਇਹ।
ਪਹਿਲੀ ਗੱਲ ਤਾਂ ਆਹ ਰਸਤਾ ਰੋਕਿਆ ਹੈ। ਪਹਿਲੀ ਗੱਲ ਤਾਂ ਇਹ ਆਪਦਾ ਜਿਹੜਾ ਹਰਿਆਣੇ ਦਾ ਇਹਨਾਂ ਦਾ ਬਾਰਡਰ ਆ ਪਿੱਛੇ, ਇੱਥੋਂ ਅੱਧਾ ਕਿਲੋਮੀਟਰ ਆ, ਇਹਨਾਂ ਨੇ ਆ ਕੇ ਪੰਜਾਬ ਦੇ ਵਿੱਚ ਬੈਰੀਕੇਡ ਕਿਉਂ ਲਾਏ ਨੇ? ਭਾਈ ਅਸੀਂ ਪੰਜਾਬ ਸਰਕਾਰ ਤੋਂ ਇਹ ਸਵਾਲ ਪੁੱਛਦੇ ਹਾਂ, ਭਗਵੰਤ ਮਾਨ ਸਰਕਾਰ ਤੋਂ, ਵੀ ਤੁਹਾਡੀਆਂ ਅੱਖਾਂ ਮੀਚੀਆਂ ਨੇ?
ਵੀ ਇੰਨਾ ਵੀ ਜ਼ੋਰ ਨਹੀਂ ਹੈਗਾ ਵੀ ਪੰਜਾਬ
ਵੀ ਬਿਲਕੁਲ ਦੇਖੋ ਤੁਸੀਂ ਆ ਪੰਜਾਬ ਦੇ ਵਿੱਚ ਆ ਕੇ ਇਹ ਬੈਰੀਕੇਡ ਲਾਈ ਬੈਠੇ ਤਾਂ ਇਹਨਾਂ ਦੀ ਜਗ੍ਹਾ ਹੀ ਨਹੀਂ ਹਰਿਆਣਾ ਸਰਕਾਰ ਦੀ ਇਹ।
ਸਹੀ ਗੱਲ ਹੈ ਜੀ।
ਆਪਦੀ ਹੱਦ ਟੱਪ ਕੇ
ਆਪਦੀ ਹੱਦ ਚਲਾਉਣ, ਬਲਕਿ ਹੱਦ ਦੇ ਵਿੱਚ ਲਾਉਣ ਦਾ ਵੀ ਅਧਿਕਾਰ ਨਹੀਂ ਹੈਗਾ ਇਹਨਾਂ ਨੂੰ ਰਸਤਾ ਬੰਦ ਕਰਨ ਦਾ।
ਹਾਂਜੀ, ਕੋਰਟ
ਕੱਲੇ ਬੈਰੀਗੇਟ ਹੀ ਨਹੀਂ ਲਾਏ ਇਹਨਾਂ ਨੇ, ਬੈਰੀਗੇਟਾਂ ਦੇ ਪਰਲੇ ਪਾਸੇ ਡੂੰਗੀ ਜੇਸੀਬੀ ਨਾਲ ਸੜਕ ਪੱਟ ਕੇ ਵਿੱਚ ਬੀਮ ਭਰ ਕੇ, ਵਿੱਚ ਸਰੀਏ ਪਾ ਕੇ, ਵਿੱਚ ਪਿੱਲਰ ਭਰ ਪਾ ਕੇ, ਬਰੇ- ਬਾਜਰੀ ਵਿੱਚ ਮਾਲ ਵਿੱਚ ਪਾ ਕੇ, ਜਿਵੇਂ ਆਪਾਂ ਲੈਂਟਰ ਲਾਉਣੇ ਆ, ਲੈਂਟਰ ਲਾਈ ਬੈਠੇ ਨੇ।
ਇੰਨਾ ਡਰ ਗਏ ਆ ਇਹ।
ਇਹ ਇੱਕ ਪਾਕਿਸਤਾਨ ਦਾ ਬਾਰਡਰ ਬਣਾਈ ਬੈਠੇ ਨੇ ਕਿ ਕੀ ਖਤਰਾ ਇਹਨਾਂ ਨੂੰ ਕਿਸਾਨਾਂ ਤੋਂ?
ਕਿਸਾਨ ਜਿਵੇਂ ਆਪਾਂ ਹੁਣ ਸ਼ਾਂਤਮਈ ਮਾਹੌਲ ਹੈਗਾ, ਇਹ ਸ਼ਾਂਤਮਈ ਮਾਹੌਲ 'ਚ ਜਾ ਕੇ ਦਿੱਲੀ ਬੈਠਣ ਇਹਨਾਂ ਨੇ।
ਪਹਿਲਾਂ ਵੀ ਅਸੀਂ ਕੀ ਕਹਿੰਦਾ ਵੀਹ ਦੇ ਵਿੱਚ ਇੱਕੀ ਦੇ ਵਿੱਚ ਸੰਘਰਸ਼ ਲੜ ਕੇ ਆਇਆ ਐਡਾ ਵੱਡਾ, ਅਸੀਂ ਸਰਕਾਰ ਦਾ ਕੀ ਨੁਕਸਾਨ ਕਰਤਾ? ਦਾਸ ਖੁਦ ਉੱਥੇ ਅ, ਤੇਰਾਂ ਮਹੀਨੇ ਰਿਹਾ ਲਗਾਤਾਰ ਸਿੰਘੂ ਬਾਰਡਰ ਤੇ। ਕੀ ਅਸੀਂ ਨੁਕਸਾਨ ਦਾ ਅ, ਸਰਕਾਰ ਦਾ ਨੁਕਸਾਨ ਦਾ, ਬਲਕਿ ਸਰਕਾਰ ਨੇ ਸਾਡਾ ਕਰਿਆ।
ਅੱਠ ਨੌ ਸੌ ਦੇ ਕਰੀਬ ਕਿਸਾਨ ਸ਼ਹੀਦ ਹੋ ਗਿਆ।
ਇਹ ਵੀ ਗੱਲ ਹੈ ਜੀ। ਸਹੀ ਗੱਲ।
ਹਾਂਜੀ।
ਹਾਂਜੀ।
ਸਾਡਾ ਨੁਕਸਾਨ ਕਰਿਆ, ਅਸੀਂ ਤਾਂ ਸਰਕਾਰ ਦਾ ਨੁਕਸਾਨ, ਅਸੀਂ ਹੁਣ ਹੁਣ ਵੀ ਦੇਖ ਲਓ, ਹੁਣ ਵੀ ਅਸੀਂ ਸਰਕਾਰ ਦਾ ਕੀ ਨੁਕਸਾਨ ਕਰਤਾ ਬੈਠੇ ਹਾਂ।
ਹੁਣ ਹੁਣ ਵੀ ਨੁਕਸਾਨ ਆਖਰ ਪੰਜਾਬ ਦੀ ਹੋ ਰਿਹਾ ਹੈਗਾ।
ਆਹ ਦੇਖੋ, ਪਹਿਲੀ ਗੱਲ ਤਾਂ ਇਹਨਾਂ ਦੇ, ਅਸੀਂ ਇੱਥੇ ਇਸ ਦੇਸ਼ ਦੇ ਵਸਿੰਦੇ ਹਾਂ, ਅੰਨਦਾਤਾ ਹੈ, ਅੰਨਦਾਤੇ ਦੇ ਉੱਤੇ ਇਹਨਾਂ ਨੇ ਅੱਥਰੂ ਗੈਸ ਦੇ ਗੋਲੇ, ਪਲਾਸਟਿਕ ਦੀਆਂ ਗੋਲੀਆਂ, ਬਲਕਿ ਤਿੰਨ ਸੌ ਪੰਦਰਾਂ ਬੋਰ ਦੇ ਐਸ ਐਲ ਆਰ ਦੇ ਫਾਇਰ ਵੀ ਕਰੇ ਨੇ।
ਅੱਛਾ ਜੀ।
ਸਾਡੇ ਆਗੂਆਂ ਕੋਲੇ ਐਸ ਐਲ ਆਰ ਦੇ ਤਿੰਨ ਸੌ ਪੰਦਰਾਂ ਬੋਰ ਦੇ ਕ- ਗੋਲੀਆਂ ਦੇ ਖੋਖ ਨੇ।
ਉਹ ਵੀ ਹੈਗੇ ਨੇ ਜਿਵੇਂ ਆਪਾਂ ਕਹੀਏ ਪਰ।
ਕੀ ਗੱਲ, ਅਸੀਂ ਕੋਈ ਅੱਤਵਾਦੀ ਹਾਂ? ਇਹ ਕੀ ਮਤਲਬ ਹੋਇਆ? ਸੁਪਰੀਮ ਕੋਰਟ ਨੇ ਇਹਨਾਂ ਨੂੰ ਝਾੜ ਪਾਈ ਹੈ ਵੀ ਤੁਹਾਡਾ ਮਤਲਬ ਕੀ ਇਹ ਵਿੱਚ ਬੈਰੀਗੇਟ ਲਾਉਣ ਦਾ, ਵੀ ਕਿਸਾਨਾਂ ਦਿੱਲੀ ਜੰਤਰ ਮੰਤਰ ਤੇ ਜਾਂਦੇ ਨੂੰ ਜਾਣ ਦਿਓ।
ਹਾਂਜੀ।
ਇਹਨਾਂ ਦਾ ਕੀ ਰਾਈਟ ਹੈ, ਕੀ ਹੱਕ ਹੈ ਇਹ ਦਿੱਲਾ- ਰਸਤੇ ਵਿੱਚ ਬੈਰੀਗੇਟ ਆ? ਤੁਸੀਂ ਆਪ ਦੇਖੋ, ਪਾਕਿਸਤਾਨ ਦਾ ਬਾਰਡਰ ਬਣਾਇਆ ਹੋਇਆ ਹੈ।
ਇਹ ਤੋਂ ਗਾਹਾਂ ਜਾ ਕੇ ਸੰਧੂ ਬਾਰਡਰ, ਸ਼ੰਭੂ ਬਾਰਡਰ ਤੇ
ਐਦੂ ਗਾਹਾਂ ਬੜਾ ਕੁਛ ਹਲੇ, ਹਾਲੇ ਐਦੂ ਗਾਹਾਂ ਪੰਜ ਸੱਤ ਲੇਰਾਂ ਹੋਰ ਨੇ।
ਅੱਜ ਬਹੁਤ ਕੁਛ ਆ ਗਏ। ਹੈਗੇ ਕਹਿਣੇ ਲੱਗ ਰਿਹਾ।
ਹਾਂ, ਕੱਲਾ ਇੱਥੇ ਹੀ ਬਸ ਨਹੀਂ।
ਕਹਾਣੇ ਲੱਗੇ ਹੋਏ। ਕਹਿਣੇ ਲੱਗ ਰਿਹਾ। ਅੱਛਾ ਜੀ। ਤੇ ਹੁਣ ਜਿਵੇਂ ਆਪਾਂ ਕਹੀਏ ਪ-
ਸੁਪਰੀਮ ਕੋਰਟ ਨੇ ਤਾਂ ਬਾਬਾ ਜੀ ਇਹ ਵੀ ਕਹਿਤਾ, ਸੁਪਰੀਮ ਕੋਰਟ ਨੇ ਜਿਹੜੀ ਝਾੜ ਪਾਈ ਹੈ ਖੱਟਰ ਸਰਕਾਰ ਨੂੰ, ਉਹਨੇ ਇਹ ਕਹਿਤਾ ਵੀ ਤੇਰਾ ਹੱਕ ਨਹੀਂ ਖੱਟਰ ਸਰਕਾਰ ਨੂੰ ਕਹਿੰਦਾ ਵੀ ਰੋਕਣ ਦਾ, ਦਿੱਲੀ ਰੋਕ ਸਕਦੀ ਹੈ।
ਹਾਂ ਹਾਂ, ਇਹ ਤਾਂ ਸ- ਖੱਟਰ ਸਰਕਾਰ ਇੱਕ ਹਰਿਆਣੇ ਦਾ ਮੁੱਖ ਮੰਤਰੀ ਹੈ, ਤੁਹਾਨੂੰ ਆਪ ਹੀ ਪਤਾ ਸੁਪਰੀਮ ਕੋਰਟ ਦੀ ਤਾਂ ਲੋੜ ਹੀ ਨਹੀਂ ਵੀ ਉਹ ਆਹ ਰਸਤਾ ਰੋਕ ਨਹੀਂ ਸਕਦਾ।
ਹਾਂਜੀ
ਹਾਂਜੀ।
ਬਲਕਿ ਇਹ ਸੁਪਰੀਮ ਕੋਰਟ ਨੂੰ ਸੁਪਰੀਮ ਕੋਰਟ ਮੰਨਦੀ ਨਹੀਂ।
ਰਸਤਾ ਸਾਰੇ। ਹਾਂਜੀ।
ਇਹ ਤਾਂ ਆਰਐਸਐਸ ਵਾਲੇ ਨੇ ਤਾਂ ਆਪਦੇ ਆਪ ਨੂੰ ਆਪ ਹੀ ਕਾਨੂੰਨ ਮੰਨਦੇ ਨੇ, ਸੁਪਰੀਮ ਕੋਰਟ ਨੂੰ ਨਹੀਂ ਮੰਨਦੇ ਮੁੰਡੇ।
ਹਾਂਜੀ
ਕੁਛ ਝਾੜਾਂ ਪਾਈ ਜਾਣ ਸੁਪਰੀਮ ਕੋਰਟ, ਹਾਈ ਕੋਰਟ, ਇਹ ਤਾਂ ਬਸਰਮ ਨੇ।
ਹਾਂਜੀ
ਪੰਦਰਾਂ ਤਰੀਕ ਦਾ ਜਵਾਬ ਮੰਗਿਆ ਜੀ।
ਸੁਪਰੀਮ ਕੋਰਟ ਨੇ ਝਾੜ ਪਾਈ ਹੈ, ਇਹਨਾਂ ਨੇ ਸੁਪਰੀਮ ਕੋਰਟ ਦੀ ਝਾੜ ਦਾ ਅਸਰ ਕੀ ਕਰਿਆ? ਆਹ ਦੇਖੋ, ਅਸਰ ਕਰਿਆ ਕੋਈ?
ਹਾਂਜੀ ਕੋਈ ਅਸਰ ਨਹੀਂ ਕੀਤਾ ਜੀ ਇਹਨਾਂ ਨੇ।
ਕਰਿਆ ਕੋਈ ਅਸਰ?
ਨਾ ਨਾ, ਕੋਈ ਅਸਰ ਨਹੀਂ ਕੀਤਾ ਜੀ।
ਇੱਥੇ ਕੋਈ ਕਾਨੂੰਨ ਲਾਉਣ ਦੀ ਇੰਡੀਆ ਦੇ ਵਿੱਚ ਚੀਜ਼ ਹੈ?
ਰਹਿਮ ਤਾਂ ਜਿਆੜਾ ਹੀ ਹੈ।
ਕੋਈ ਜਿਵੇਂ ਆਪਾਂ ਇੱਕ ਦੂਜੇ ਤੋਂ ਪਿੰਡ ਜਾ ਸਕਦੇ ਹਾਂ, ਉਸੇ ਆਪਾਂ ਇੱਕ ਏਰੀਆ ਤੋਂ ਦੂਜੇ ਏਰੀਆ ਜਾ ਸਕਦੇ ਹਾਂ।
ਇਹ ਤਾਂ ਜੇ
ਹਾਂ ਹਾਂ, ਅਸੀਂ ਇਸ ਦੇਸ਼ ਦੇ ਯਾਰ ਵਸਿੰਦੇ, ਅਸੀਂ ਕਿਤੇ ਵੀ ਜਾ ਸਕਦੇ ਇੰਡੀਆ 'ਚ।
ਇਹ ਵੀ ਗੱਲ ਹੈ। ਹੁਣ ਮੰਨ ਕੇ ਚਲੋ ਪਾੜ ਪਾਉਣਾ ਚਾਹੁੰਦੇ ਨੇ ਕਿ ਦੋਨਾਂ ਏਰੀਆ ਦੇ ਵਿੱਚ।
ਹਾਂ ਹਾਂ, ਪਹਾੜ ਆ ਹਰਿਆਣੇ ਦੇ ਕਿਸਾਨਾਂ ਨੂੰ ਉਹਨੇ ਕੁੱਟ-ਕੁੱਟ ਕੇ ਅੰਦਰ ਬੰਦ ਕਰ ਰੱਖਿਆ। ਕੀ ਗੱਲ ਵੀ ਉਹਨਾਂ ਦਾ ਹੱਕ ਨਹੀਂ ਬਣਦਾ?
ਅੱਛਾ ਜੀ।
ਐਮਐਸਪੀ ਤਾਂ ਉਹਨਾਂ ਨੂੰ ਵੀ ਚਾਹੀਦਾ। ਸਾਰੇ ਇੰਡੀਆ ਇੰਡੀਆ ਦੇ ਵਿੱਚ, ਮਤਲਬ ਹਰਿਆਣਾ, ਰਾਜਸਥਾਨ, ਯੂਪੀ, ਐਮਪੀ, ਮਹਾਰਾਸ਼ਟਰ, ਸਾਰੀਆਂ ਸਟੇਟਾਂ ਨੂੰ ਐਮਐਸਪੀ ਚਾਹੀਦਾ। ਇਕੱਲੇ ਐ ਨਹੀਂ ਹੈਗਾ ਵੀ ਇਕੱਲੇ ਪੰਜਾਬ ਨੂੰ ਐਮਐਸਪੀ ਚਾਹੀਦੀ ਹੈ। ਸਾਡੇ ਕੋਲ ਤਾਂ ਨਾਲੇ ਬਲਕਿ ਐਮਐਸਪੀ ਹੈਗੀ ਕਣਕ ਤੇ ਝੋਨੇ ਤੇ। ਪੰਜਾਬ ਹਰਿਆਣੇ ਦੇ ਵਿੱਚ ਤਾਂ ਐਮਐਸਪੀ ਤੇ ਫਸਲ ਵਿਕਦੀ ਹੈ। ਅਸੀਂ ਤਾਂ ਦੂਸਰੇ ਭਰਾਵਾਂ ਦਾ ਹੱਕ ਦਵਾਉਣ ਜਾਂਦੇ ਹਾਂ, ਐਮਪੀ ਵਾਲਿਆਂ ਦਾ।
ਬਾਬਾ ਜੀ ਜੇ ਇੱਕ ਗੱਲ ਹੋਰ ਕਰੀਏ ਆਪਾਂ, ਜਿਵੇਂ ਪਾਕਿਸਤਾਨ ਤੇ ਇੰਡੀਆ ਦਾ ਬਾਰਡਰ ਹੈ, ਏਦਾਂ ਇਹਨਾਂ ਨੇ ਬਾਰਡਰ ਬਣਾਤਾ,
ਹਾਂਜੀ,
ਆ ਬਾਰਡਰ ਪੰਜਾਬ
ਆਹ ਬਾਰਡਰ
ਬਾਰਡਰ ਹਾਂ ਏਦਾਂ ਇਹਨਾਂ ਨੇ ਬਾਰਡਰ ਬਣਾਤਾ।
ਇੰਡੀਆ ਇੰਡੀਆ ਦਾ ਬਾਰਡਰ ਬਣਾਤਾ ਜੀ ਇਹਨਾਂ ਨੇ। ਹਾਂਜੀ, ਇਹਨਾਂ ਨੇ ਪੰਜਾਬ ਖਤਮ ਕਰਤਾ ਇੱਥੇ।
ਜੇ ਕਿਸਾਨ ਹੁਣ ਕਿਤੇ ਪੱਕੇ ਧਰਨੇ ਲਾ ਕੇ ਡਟ ਕੇ ਬੈਠ ਗਏ, ਫੇਰ ਕਿਤੇ ਨਾ ਕਿਤੇ ਇਹਨਾਂ ਨੂੰ ਖਾਲਿਸਤਾਨੀ ਕਿਹਾ ਜਾਂਦਾ।
ਬਾਈ ਜੀ।
ਉਹਦਾ ਕਹਿ- ਉਹਦਾ ਬਿਨਾ ਉਹਦਾ ਵੀਰ ਜੀ ਛੋਟੇ ਜਵਾਬ ਮੈਂ ਤੁਹਾਡੀ ਗੱਲ ਦਾ ਉਹਦਾ ਪਹਿਲਾਂ ਹੀ ਕਹਿ ਰਹੇ ਨੇ।
ਹਾਂਜੀ
ਉਦੋਂ ਸ- ਸਿੰਘੂ ਬਾਰਡਰ ਤੇ ਟਿੱਕਰੀ ਬਾਰਡਰ ਤੇ ਕਿ ਵੀਹ ਚ ਇੱਕੀ ਚ ਸਾਨੂੰ ਇਹਨਾਂ ਨੇ ਖਾਲਿਸਤਾਨੀ ਕਿਹਾ ਨਹੀਂ, ਅੱਤਵਾਦੀ ਕਿਹਾ ਨਹੀਂ।
ਹਾਂਜੀ
ਇਹਨਾਂ ਨੇ ਦਿੱਲੀ ਦੇ ਲੋਕਾਂ ਨੂੰ ਡਰਾਇਆ ਵੀ ਇਹ ਖਾਲਿਸਤਾਨੀ ਨੇ, ਅੱਤਵਾਦੀ ਨੇ। ਜਦੋਂ ਉਹਨਾਂ ਨੂੰ ਅਸੀਂ ਲੰਗਰ ਛਕਾਇਆ, ਜਦੋਂ ਅਸੀਂ ਧਰਨਾ ਪੱਟ ਕੇ ਉੱਥੋਂ ਆਏ, ਮੰਗਾਂ ਮਨਵਾ ਕੇ, ਉਹ ਰੋਏ ਵੀ ਤੁਸੀਂ ਜਾ ਰਹੇ ਹੋ, ਸਾਨੂੰ ਲੰਗਰ ਕੌਣ ਆ ਰੋ ਰਹੇ ਸੀ ਉਹ।
ਹਾਂਜੀ ਉਹ ਲੋਕ ਬਹੁਤ ਰੋ ਰਹੇ ਸੀ ਉਸ ਵਕਤ ਵੀ ਤੁਸੀਂ ਜਾਓ ਨਾ।
ਵੀ ਤੁਸੀਂ ਜਾਓ ਨਾ।
ਇਹ ਤਾਂ ਬਾਈ ਜੀ ਆਪਣਾ ਨਾ ਸਰਕਾਰ ਇਹੀ ਬਾਰਡਰ ਜਾਂ ਤਾਂ ਛੇ ਮਹੀਨੇ ਇਹਨਾਂ ਨੂੰ ਇੱਥੇ ਹੀ ਕਾਇਮ ਰੱਖ ਲੇ, ਆ ਫਸਲ ਆ ਜਾਊਗੀ, ਕਣਕ ਛੇ ਮਹੀਨੇ ਰੁਕ ਜੇ, ਫਿਰ ਇਹਨਾਂ ਨੂੰ ਲੱਗੂ ਪਤਾ ਖਾਲਿਸਤਾਨੀ ਕੀ ਆ, ਸਾਰੇ ਆਲ ਵਰਲਡ ਦੀ ਚੀਕ ਵਾਜੂਗੀ।
ਹਾਂਜੀ ਹਾਂਜੀ ਹਾਂਜੀ
ਛੇ ਮਹੀਨੇ ਦੀ ਇੱਕ ਫਸਲ ਰੁਕ ਗਈ ਤਾਂ
ਹਾਂਜੀ
ਸ਼੍ਰੀਮਤੀ ਇੰਦਰਾ ਗਾਂਧੀ
ਇਹੀ ਬਾਰਡਰ ਉੱਤੇ ਚੱਲਣਗੇ।
ਹਾਂਜੀ
ਜਦੋਂ ਇਸ ਦੇਸ਼ ਦੇ ਭੰਡਾਰਨ ਦੇ ਖਾਲ- ਖਾਲੀ ਦੀ ਸ਼੍ਰੀਮਤੀ ਇੰਦਰਾ ਗਾਂਧੀ ਅਮਰੀਕਾ ਬਾਹਰਲੇ ਦੇਸ਼ਾਂ ਚੋਂ ਅਨਾਜ ਮੰਗਣ ਜਾਂਦੀ ਸੀ,
ਹਾਂ,
ਠੀਕ ਹੈ
ਉੱਥੇ ਉਹਨਾਂ ਨੂੰ ਅਨਾਜ ਮਹਿੰਗਾ ਪੈਂਦਾ ਸੀ। ਉਹਨਾਂ ਨੇ ਆ ਕੇ ਪੰਜਾਬ ਦੇ, ਇੰਡੀਆ ਦੇ ਕਿਸਾਨਾਂ ਮੂਹਰੇ ਹੱਥ ਬੰਨ੍ਹਿਆ, ਪੰਜਾਬ ਹਰਿਆਣੇ ਦੇ, ਵੀ ਸਾਨੂੰ ਤੁਸੀਂ ਅਨਾਜ ਮੁਹੱਈਆ ਕਰਾਓ। ਹੁਣ ਜਦੋਂ ਅਨਾਜ ਦੇਖੋ ਟਿੱਬੇ ਪੱਧਰ ਕਰਕੇ ਬਜ਼ੁਰਗਾਂ ਨੇ ਮਸਾਂ ਵਾਹੀਯੋਗ ਜ਼ਮੀਨ ਕਰੀ ਹੈਗੀ, ਇਸ ਦੇਸ਼ ਦੇ ਅਨਾਜ ਦੇ ਭੰਡਾਰ ਭਰੇ, ਇਹਨਾਂ ਨੂੰ ਅਨਾਜ ਦਿੱਤਾ।
ਹਾਂਜੀ ਹਾਂਜੀ।
ਹੁਣ ਜਦੋਂ ਅਨਾਜ ਹੋ ਗਿਆ, ਇਹਨਾਂ ਦੇ ਭੰਡਾਰ ਭਰ ਗਏ, ਇਹਨਾਂ ਨੂੰ ਸ਼ਰਮ ਨਹੀਂ ਆਉਂਦੀ? ਚਲੋ ਇਹ ਦੂਜੀਆਂ ਸਟੇਟਾਂ ਤੋਂ ਵੀ ਖਰੀਦਦੇ ਨੇ, ਉਹ ਵੀ ਸਾਡੇ ਭਾਈ ਨੇ, ਚੱਲ ਬਾਹਰਲੀਆਂ ਸਟੇਟਾਂ ਤੋਂ ਵੀ ਖਰੀਦਦੇ ਨੇ।
ਚਲੋ ਹਾਂਜੀ ਹਾਂਜੀ
ਹੁਣ ਇਹਨਾਂ ਦਾ ਢਿੱਡ ਭਰ ਗਿਆ ਅਨਾਜ ਨਾਲ, ਹੁਣ ਅਸੀਂ ਖਾੜਕੂ ਅੱਤਵਾਦੀ ਹੋ ਗਏ। ਉਹ ਸਾਡੀਆਂ ਮਿੰਨਤਾਂ ਕਰਦੇ ਸੀ।
ਹਾਂਜੀ।
ਕਿਸਾਨ ਇਸ ਦੇਸ਼ ਦਾ ਅੰਨਦਾਤਾ ਹੈ।
ਜਿੱਦੇ ਜਿੱਦੇ ਦਾ ਬਾਬਾ ਜੀ ਮੋਦੀ ਆਇਆ, ਉਹਦੇ ਦਾ ਮੈਨੂੰ ਲੱਗਦਾ ਪੰਜਾਬ ਦਾ ਕੋਈ ਭਲਾ ਨਹੀਂ ਹੋਇਆ।
ਇਹ ਤਾਂ ਜੀ ਪੰਜਾਬ ਕੀ, ਇਹ ਸਾਰੇ ਇੰਡੀਆ ਨੂੰ ਵੇਚਣਾ ਚਾਹੁੰਦਾ ਹੈ।
ਕਿਸੇ ਵੀ ਨਹੀਂ ਕਰਿਆ, ਇੰਡੀਆ ਦਾ ਕਰਿਆ।
ਇਹਨਾਂ ਨੇ ਲਾਲ ਕਿਲਾ ਵੇਚਤਾ ਜੀ।
ਹਾਂਜੀ ਹਾਂਜੀ।
ਬਾਹਲੇ ਬੰਦਿਆਂ ਨੂੰ, ਬਾਹਲੇ ਦੇਸ਼ ਦੇ ਵਾਸੀਆਂ ਨੂੰ ਇਹ ਚੀਜ਼ ਦਾ ਪਤਾ ਨਹੀਂ, ਲਾਲ ਕਿਲਾ ਅੰਬਾਨੀਆਂ ਅਡਾਨੀਆਂ ਨੂੰ ਵੇਚਤਾ। ਜਿੱਥੇ ਪੰਦਰਾਂ ਅਗਸਤ ਤੇ ਛੱਬੀ ਜਨਵਰੀ ਦਾ ਸਮਾਗਮ ਹੁੰਦਾ, ਅੰਬਾਨੀਆਂ ਅਡਾਨੀਆਂ ਨੂੰ ਕਿਰਾਇਆ ਦਿੰਦੇ ਨੇ ਇਹ।
ਕੱਲਾ ਲਾਲ ਕਿਲਾ ਬਾਬਾ ਜੀ ਕਿਹੜਾ, ਮੈਨੂੰ ਲੱਗਦਾ ਏਅਰਪੋਰਟ ਵੀ ਵੇਚਿਆ ਹੋਇਆ।
ਇਸ ਛੱਡੇ ਕੇ ਏਅਰਪੋਰਟ ਵਿੱਚ ਸਾਰਾ ਟ- ਰੇਲਾਂ ਰੇਲਾਂ ਤੱਕ
ਏਅਰਪੋਰਟ ਹੋ ਗਿਆ,
ਹਾਂ,
ਵੇਚਤੀਆਂ, ਰੇਲਾਂ ਵੇਚਤੀਆਂ ਸਾਰਾ।
ਰੇਲਾਂ ਰੇਲਾਂ ਦਾ ਵੀ ਹੋ ਹੋ ਚੁੱਕਿਆ।
ਸਾਰਾ ਕੁਝ ਵੇਚਤਾ।
ਜੇ ਆਪਾਂ ਸਾਰੀਆਂ ਗੱਲਾਂ ਛੇੜੀਏ।
ਇਹ ਐਮਐਸਪੀ ਕਿਉਂ ਨਹੀਂ ਦੇ ਰਿਹਾ? ਐਮਐਸਪੀ ਤਾਂ ਨਹੀਂ ਦੇ ਰਿਹਾ ਜੀ। ਚਲੋ ਹਰਿਆਣੇ ਤੇ ਪੰਜਾਬ ਤਾਂ ਐਮਐਸਪੀ ਹੈਗੀ, ਬਾਹਰਲੇ ਸੂਬਿਆਂ ਦੇ ਵਿੱਚ ਐਮਐਸਪੀ ਕਿਉਂ ਨਹੀਂ ਦਿੰਦਾ? ਯੂਪੀ, ਬਿਹਾਰ, ਰਾਜਸਥਾਨ ਚ ਉੱਥੇ ਅੰਬਾਨੀ ਅਡਾਨੀ ਦੇ ਸੈਲੋ ਨੇ। ਜੇ ਐਮਐਸਪੀ ਦੇਤੀ ਤਾਂ ਅੰਬਾਨੀ ਅਡਾਨੀ ਨੂੰ ਐਮਐਸਪੀ ਤੇ ਸਰਕਾਰੀ ਖਰੀਦ ਤੇ ਉਹਨੂੰ ਖਰੀਦਣਾ ਪਊ ਅਨਾਜ। ਇਹ ਤਾਂ ਉਹਨਾਂ ਦਾ ਯਾਰ ਆ, ਉਹਨਾਂ ਦਾ ਫਾਇਦਾ ਕਰਨਾ ਚਾਹੁੰਦਾ, ਕਿਸਾਨਾਂ ਨੂੰ ਤਾਂ ਇਹ ਮਾਰਦਾ ਹੈ।
ਮੈਂ ਇਹ ਗੱਲ ਕਹਿਣਾ ਚਾਹੁੰਦਾ ਜੀ, ਇਹ ਪੰਜਾਬ ਨਾਲ ਹੀ ਕਿਉਂ ਪੰਗੇ ਲੈਂਦਾ ਜਦੋਂ ਪੰਜਾਬ ਤੋਂ ਪੰਜਾਬ ਨਹੀਂ ਹਾਰ ਮੰਨਦਾ ਹੈਗਾ, ਪੰਜਾਬ ਜਿੱਤਦਾ ਹੈਗਾ?
ਪੰਜਾਬ ਦੇ ਵਿੱਚੋਂ ਇਹਦੇ ਵਿਰੁੱਧ ਬਗਾਵਤ ਉੱਠਦੀ ਹੈ। ਇਹਨੂੰ ਐ ਵੀ ਪੰਜਾਬ ਨੂੰ ਕੁਚਲਦੇ, ਇਹਨੂੰ ਇਹ ਨਹੀਂ ਪਤਾ ਵੀ ਇਹਦਾ ਅਹਿਮਦ ਸਾਹਿਬ ਅਬਦਾਲੀ ਤੋਂ ਨਹੀਂ ਲੋਟ ਆਏ। ਅਹਿਮਦ ਸਾਹਿਬ ਉਦੋਂ ਇਹ ਬੋਲਾ ਸੀਗਾ, ਖਾਧਾ ਪੀਤਾ ਲਾਹੇ ਦਾ, ਬਾਕੀ ਅਹਿਮਦ ਸਾਹੇ ਦਾ।
ਹਾਂਜੀ, ਜਿਵੇਂ ਆਪਾਂ
ਐਂ ਕਹਿੰਦੇ ਹੁੰਦੇ ਸੀਗੇ ਇੱਥੇ ਪੰਜਾਬ ਦੇ ਵਸਨੀਕ ਵੀ ਜਿਹੜਾ ਖਾਧਾ ਪੀਤਾ ਆਪਣੇ ਘਰੇ ਆ ਉਹ ਖਾ ਪੀ ਲਓ, ਬਾਕੀ ਦਾ ਅਹਿਮਦ ਸ਼ਾਹ ਨੇ ਆ ਕੇ ਲਈ ਜਾਣਾ।
ਠੀਕ ਹੈ।
ਬਹੂ ਬੇਟੀਆਂ ਨੂੰ ਚੱਕ ਕੇ ਜਵਾਨ ਕੁੜੀਆਂ ਨੂੰ ਲੈ ਜਾਂਦਾ ਸੀ ਗਜਨੀ ਦੇ ਬਾਜ਼ਾਰ ਦੇ ਵਿੱਚ, ਇੱਜ਼ਤ ਉਤਾਰ ਕੇ ਪਹਿਲਾਂ ਟਕੇ ਟਕੇ ਦੇ ਗਜਨੀ ਦੇ ਬਾਜ਼ਾਰ 'ਚ ਉਹਨਾਂ ਨੂੰ ਵੇਚਦਾ ਸੀ। ਸਿੰਘਾਂ ਨੇ ਛੁਡਾ ਕੇ ਉਹਨਾਂ ਦੇ ਘਰੋਂ ਘਰੀ ਵਾੜੀਆਂ। ਜਦੋਂ ਇਹ ਕਹਿੰਦੇ ਨੇ ਵੀ ਵੱਜ ਗਏ ਸਿੰਘਾਂ ਦੇ ਨਿਹੰਗਾਂ ਦੇ ਬਾਰਾਂ, ਇਹ ਬਾਰਾਂ ਉਦੋਂ ਵੱਜਦੇ ਸੀ ਜਦੋਂ ਇਹਨਾਂ ਦੀਆਂ ਬਹੂ ਬੇਟੀਆਂ ਨੂੰ ਛੁਡਾ ਕੇ ਬਾਰਾਂ ਵਜੇ ਘਰੇ ਵਾੜ ਦਿੱਤੀ। ਹੁਣ ਕਹਿੰਦੇ ਨੇ ਵੀ ਵੱਜ ਗਏ ਸਿੰਘਾਂ ਦੇ ਬਾਰਾਂ, ਇਹ ਬਾਰਾਂ ਵਾਲਾ ਪਹਿਰਾ ਉਦੋਂ ਹੋਇਆ।
ਮਾਹਰ ਹੁੰਦੇ ਸੀ ਰਾਤ ਨੂੰ ਯੁੱਧ ਕਰਨਾ ਚਾਹੀਦਾ।
ਹਾਂ, ਉਦੋਂ ਇਹਨਾਂ ਦੇ ਟਕੇ ਟਕੇ ਦੇ ਵਿੱਚ ਬਹੂਆਂ ਬੇਟੀਆਂ ਔਰੰਗਜ਼ੇਬ ਸਵਾ ਮਣ ਜਨੇਊ ਲਹਾ ਕੇ ਰੋਟੀ ਖਾਂਦਾ ਸੀ। ਇੱਕ ਜਨੇਊ ਦੇ ਵਿੱਚ ਅੱਧਾ ਕੁ ਤੋਲਾ ਵਜਨ ਹੁੰਦਾ, ਸਵਾ ਮਣ ਦਾ ਵੇਟ ਦੇਖੋ ਕਿੰਨਾ ਹੁੰਦਾ। ਸਵਾ ਮਣ ਲਹਾ ਕੇ ਗਲ ਵੱਢ ਕੇ ਇੱਕ ਟਾਈਮ ਦੀ ਰੋਟੀ ਫੇਰ ਖਾਂਦਾ ਹੁੰਦਾ ਸੀ।